ਮੈਂ ਨਰਿੰਦਰਪਾਲ ਸਿੰਘ ਚੰਦੀ, ਇੰਚਾਰਜ ਵਿਧਾਨ ਸਭਾ ਹਲਕਾ ਸ਼ਾਹਕੋਟ। ਅੱਜ ਜ਼ਿਲ੍ਹਾ ਜਲੰਧਰ ਦੱਖਣੀ, ਵਿਧਾਨ ਸਭਾ ਸ਼ਾਹਕੋਟ ਦੇ ਵਿੱਚ ਜੋ ਕੱਲ ਪੰਜਾਬ ਸਰਕਾਰ ਵੱਲੋਂ ਬੀਜੇਪੀ ਦੇ ਕਾਰਜਕਰਤਾਵਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਜਦੋਂ ਉਹਨਾਂ ਨੇ ਲੋਕ ਭਲਾਈ ਸਕੀਮਾਂ ਜੋ ਸੈਂਟਰ ਗਵਰਨਮੈਂਟ ਵੱਲੋਂ ਚਲਾਈਆਂ ਜਾਂਦੀਆਂ ਨੇ, ਉਹਨਾਂ ਦੇ ਕੈਂਪ ਅਲੱਗ-ਅਲੱਗ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਆ ਸਾਡੀ ਪਾਰਟੀ ਵੱਲੋਂ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਪੰਜਾਬ ਪੁਲਿਸ ਦਾ ਸਹਾਰਾ ਲੈਂਦੇ ਹੋਏ ਉਹਨਾਂ ਕੈਂਪਾਂ ਦੇ ਵਿੱਚ ਵਿਘਨ ਪਾ ਕੇ ਸਾਡੇ ਸਾਰੇ ਕਾਰਜਕਰਤਾਵਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਔਰ ਜੋ ਧੱਕੇਸ਼ਾਹੀ ਇਹਨਾਂ ਨੇ ਕੀਤੀ। ਇਹ ਸਰਕਾਰ ਜਿਹੜੀ ਆ ਗਰੀਬਾਂ ਦੇ ਪ੍ਰਤੀ ਜਿਹੜੇ ਅਸੀਂ ਜਿਹੜੀਆਂ ਸਕੀਮਾਂ ਅਪਣਾਈਆਂ ਹੋਈਆਂ ਨੇ, ਸੈਂਟਰ ਗਵਰਨਮੈਂਟ ਨੇ ਜਿਹੜੀਆਂ ਸਕੀਮਾਂ ਦਿੱਤੀਆਂ ਨੇ, ਉਹਨਾਂ ਸਕੀਮਾਂ ਨੂੰ ਰੋਕ ਰਹੀ ਹੈ। ਇਹ ਸਰਕਾਰ ਜਿਹੜੀ ਹੈ ਉਹ ਗਰੀਬਾਂ ਦੇ ਅ, ਪ- ਪੱਖ ਦੇ ਵਿੱਚ ਨਹੀਂ ਚੱਲ ਰਹੀ। ਕਿਸਾਨ ਵਿਰੋਧੀ ਸਰਕਾਰ ਹੈ, ਗਰੀਬ ਵਿਰੋਧੀ ਸਰਕਾਰ ਹੈ। ਔਰ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਸਾਨੂੰ ਪਾਰਟੀ ਹਾਈ ਕਮਾਂਡ ਦਾ ਨਿਰਦੇਸ਼ ਸੀ, ਅੱਜ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਪੁਤਲਾ ਵਿਧਾਨ ਸਭਾ ਸ਼ਾਹਕੋਟ ਦੇ ਵਿੱਚ ਜਿਹੜਾ ਉਹ ਫੂਕਿਆ ਵਾ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਜੋ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ, ਉਹ ਗਰੀਬ ਲੋਕਾਂ ਦੀ ਭਲਾਈ ਵਾਸਤੇ ਆ, ਉਹਨਾਂ ਦੇ ਲਾਹੇ ਵਾਸਤੇ ਆ ਔਰ ਸਰਕਾਰ ਨੂੰ ਹਮੇਸ਼ਾ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਨਾ ਚਾਹੀਦਾ। ਪਰ ਪੰਜਾਬ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਜਿਹੜੀਆਂ ਇਹ ਭਲਾਈ ਦੀਆਂ ਸਕੀਮਾਂ ਨੇ, ਉਹਨਾਂ ਤੋਂ ਵਾਂਝਿਆਂ ਕਰ ਰਹੀ ਹੈ। ਜਿਸ ਤਰ੍ਹਾਂ ਥੋੜੇ ਦਿਨ ਪਹਿਲਾਂ ਮਨੀਸ਼ ਸਿਸੋਦੀਆ, ਜਿਹੜੇ ਇਹਨਾਂ ਦੇ ਪੰਜਾਬ ਦੇ ਇੰਚਾਰਜ ਲਾਏ ਹੋਏ ਨੇ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਦੋ ਹਜ਼ਾਰ ਸਤਾਈ ਵਾਸਤੇ ਦਾਮ ਸਾਮ ਦੰਡ ਭੇਦ ਜੋ ਵੀ ਹੈ ਉਹ ਵਰਤਾਂਗੇ, ਜੋ ਲੜਾਈ ਝਗੜਾ ਕਰਨਾ ਪਿਆ ਕਰਾਂਗੇ, ਔਰ ਉਸ ਦੀ ਸ਼ੁਰੂਆਤ ਇਹਨਾਂ ਨੇ ਕੱਲ ਕਰ ਦਿੱਤੀ ਹੈ। ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਕਾਰਜਕਰਤਾ ਨੇ, ਉਹ ਇਹਨਾਂ ਦੀਆਂ ਇਹਨਾਂ ਗਿੱਦੜ ਭਭਕੀਆਂ ਤੋਂ ਡਰਨ ਵਾਲੇ ਨਹੀਂ ਆ। ਅਸੀਂ ਹਿੱਕ ਠੋਕ ਕੇ ਇਹਨਾਂ ਦੇ ਅੱਗੇ ਖੜੇ ਆ ਔਰ ਹਮੇਸ਼ਾ ਖੜੇ ਰਵਾਂਗੇ। ਜੋ ਸੈਂਟਰ ਵੱਲੋਂ ਸਕੀਮਾਂ ਚਲਾਈਆਂ ਜਾਂਦੀਆਂ ਨੇ ਲੋਕਾਂ ਦੀ ਭਲਾਈ ਵਾਸਤੇ, ਉਹ ਲੋਕਾਂ ਤੱਕ ਪਹੁੰਚਦੀਆਂ ਕਰਾਂਗੇ, ਚਾਹੇ ਪੰਜਾਬ ਸਰਕਾਰ ਜਿੰਨਾ ਮਰਜ਼ੀ ਇਸ ਦੇ ਉੱਤੇ ਸਾਨੂੰ ਜੇਲ੍ਹਾਂ ਦੇ ਵਿੱਚ ਡੱਕੇ, ਜਿੰਨਾ ਮਰਜ਼ੀ ਸਾਨੂੰ ਇਹ ਸਕੀਮਾਂ ਜਿਹੜੀਆਂ ਲਾਗੂ ਕਰਨ ਤੋਂ ਰੋਕੇ, ਪਰ ਬੀਜੇਪੀ ਦੇ ਕਾਰਜਕਰਤਾ ਜਿਹੜੇ ਨੇ ਉਹ ਦ੍ਰਿੜ ਸੰਕਲਪ ਨੇ ਔਰ ਅਸੀਂ ਹਰ ਹਾਲਤ ਦੇ ਵਿੱਚ ਇਹ ਸਕੀਮਾਂ ਲੋਕਾਂ ਤੱਕ ਪਹੁੰਚਦੀਆਂ ਕਰਾਂਗੇ।
ਮੈਂ ਸਟੇਟ ਐਗਜ਼ੈਕਟਿਵ ਕਮੇਟੀ ਮੈਂਬਰ ਸੁਦਰਸ਼ਨ ਸੋਤੀ ਉਰਫ ਕਾਲਾ ਪਹਿਲਵਾਨ, ਜ਼ਿਲ੍ਹਾ ਜਲੰਧਰ ਦਿਹਾਤੀ ਦੱਖਣੀ, ਮੰਡਲ ਸ਼ਾਹਕੋਟ, ਵਿਧਾਨ ਸਭਾ ਸ਼ਾਹਕੋਟ। ਅੱਜ ਅਸੀਂ ਜੋ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਵਾ, ਇਹ ਕੱਲ ਜਿਹੜੀ ਮੰਦਭਾਗੀ ਘਟਨਾ ਹੋਈ ਆ ਉਹਦੇ ਸੰਬੰਧ ਵਿੱਚ ਫੂਕਿਆ ਵਾ, ਜੋ ਕਿ ਪੰਜਾਬ ਸਰਕਾਰ ਨੇ ਧੱਕਾ ਕੀਤਾ ਵਾ। ਥੋੜੇ ਦਿਨ ਪਹਿਲਾਂ ਸਿਸੋਦੀਆ ਜੀ ਦਾ ਬਿਆਨ ਆਇਆ ਸੀਗਾ ਬਈ ਅਸੀਂ ਸਤਾਈ 'ਚ ਸਰਕਾਰ ਬਣਾਉਣੀ ਆ, ਵੀ ਜੋ ਵੀ ਧੱਕੇਸ਼ਾਹੀ ਹੁੰਦੀ ਆ ਉਹ ਕਰਨੀ ਆ। ਕੱਲ ਉਹ ਤੋਂ ਸਾਬਤ ਹੋ ਗਿਆ ਵੀ ਵਾਕਿਆ ਧੱਕੇਸ਼ਾਹੀ ਇਹ ਕੱਲ ਪੰਜਾਬ ਸਰਕਾਰ ਨੇ ਕੀਤੀ ਆ, ਪੰਜਾਬ ਪੁਲਿਸ ਕੋਲੋਂ ਕਰਾਈ ਆ।
ਇਹ ਬਹੁਤ ਮੰਦਭਾਗੀ ਘਟਨਾ ਵਾ, ਇਹਦੀ ਅਸੀਂ ਨਿਖੇਧੀ ਕਰਦੇ ਆ। ਅੱਜ ਅਸੀਂ ਪੰਜਾਬ ਸਰਕਾਰ ਦਾ ਪੁਤਲਾ ਵੀ ਫੂਕਿਆ ਵਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸੰਜਮ ਐਸਐਨ, ਮੰਡਲ ਪ੍ਰਧਾਨ ਭਾਜਪਾ ਸ਼ਾਹਕੋਟ, ਆਪਣੇ ਸਮੂਹ ਵਰਕਰਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ, ਜਿਹੜੀ ਆਮ ਆਦਮੀ ਨੇ ਕੱਲ ਘਟੀਆ ਕਰਤੂਤ ਕੀਤੀ ਆ, ਇਹੋ ਜਿਹੇ ਮੁਸੀਬਤ ਦੇ ਸਮੇਂ ਵਿੱਚ ਅਸੀਂ ਆਪਣੇ ਵਰਕਰਾਂ ਨਾਲ ਹਰ ਸਮੇਂ ਡਟ ਕੇ ਖੜੇ ਆ ਤੇ ਆਪ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਆ, ਜੇ ਤੁਸੀਂ ਆਪਣੀਆਂ ਘਟੀਆ ਹਰਕਤਾਂ ਤੋਂ ਬਾਜ਼ ਨਾ ਆਏ, ਤੁਹਾਡੇ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਕਿਉਂਕਿ ਭਾਜਪਾ ਦਾ ਵਰਕਰ ਡਰਨ ਵਾਲਾ ਨਹੀਂ ਹੈਗਾ, ਨਾ ਇਹ ਡਰੂਗਾ ਨਾ ਇਹ ਝੁਕੂਗਾ। ਹਰ ਸਮੇਂ ਇਹ ਮੈਦਾਨ ਦੇ ਵਿੱਚ ਆ। ਅਸੀਂ ਦੇਸ਼ ਦੀ ਸੇਵਾ ਕਰਨ ਲਈ ਆਏ ਆ, ਅਸੀਂ ਨਾ ਕਿ ਘਟੀਆ ਰਾਜਨੀਤੀ ਕਰਨ ਲਈ ਆਏ ਆ। ਅਸੀਂ ਭਗਵੰਤ ਮਾਨ ਜੀ ਨੂੰ ਵੀ ਅਪੀਲ ਕਰਦੇ ਆ ਤੇ ਬੇਨਤੀ ਵੀ ਕਰਦੇ ਆ, ਇਹੋ ਜਿਹੀ ਰਾਜਨੀਤੀ ਨਾ ਕਰੋ, ਕਿਉਂਕਿ ਇਸ ਤੋਂ ਉੱਪਰ ਉੱਠ ਕੇ ਕੰਮ ਕਰੋ ਤਾਂ ਜੋ ਪੰਜਾਬ ਦਾ ਭਲਾ ਹੋ ਸਕੇ। ਜੇ ਤੁਸੀਂ ਆਹੀ ਘਟੀਆ ਕਰਤੂਤ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਕਰਨੀ ਆ, ਤੇ ਪੰਜਾਬ ਵਾਸੀ ਜਾਗਰੂਕ ਹੋ ਚੁੱਕਾ ਵਾ ਤੇ ਤੁਸੀਂ ਦੋ ਹਜ਼ਾਰ ਸਤਾਈ 'ਚ ਆਪਣੇ ਬੋਰੀ ਬਿਸਤਰੇ ਦੀ ਤਿਆਰੀ ਕਰੋ, ਕਿਉਂਕਿ ਪੰਜਾਬ 'ਚ ਭਾਜਪਾ ਆ ਰਹੀ ਆ ਤੇ ਆਏਗੀ ਪੂਰੀ ਬਹੁਮਤ ਦੇ ਨਾਲ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੇ ਵਰਕਰਾਂ ਨੂੰ ਧੰਨਵਾਦ ਕਹਿੰਦਾ ਹਾਂ, ਜਿਨ੍ਹਾਂ ਨੇ ਕੱਲ ਇਸ ਔਖੀ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਿੱਤਾ ਤੇ ਮੈਦਾਨ ਦੇ ਵਿੱਚ ਡਟ ਕੇ ਖੜੇ ਹੋਏ ਤੇ ਕਿਸੇ ਕੋਲੋਂ ਡਰੇ ਨਹੀਂ। ਇਹਨਾਂ ਸ਼ਬਦਾਂ ਨਾਲ ਸਭ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।